ਗਣਪਤੀ ਬੱਪਾ ਮੋਰਯਾ! ਮੰਗਲ ਮੂਰਤੀ ਮੋਰਯਾ! ਲਓ ਜੀ, ਹਰ ਵਰਸ਼ ਦੀ ਤਰ੍ਹਾਂ ਇਸ ਸਾਲ ਵੀ ਜੈ ਮਹਾਰਾਸ਼ਟਰ ਗਣੇਸ਼ ਮੰਡਲ ਕਪੂਰਥਲਾ ਵਾਲਿਆਂ ਵੱਲੋਂ 24ਵਾਂ ਗਣਪਤੀ ਉਤਸਵ ਬਹੁਤ ਹੀ ਧੂਮਧਾਮ ਦੇ ਨਾਲ ਜਸਪਾਲਾ ਗਲੀ, ਸਰਾਫਾ ਬਾਜ਼ਾਰ, ਸ਼ਹਿਰ ਕਪੂਰਥਲਾ ਦੇ ਵਿੱਚ ਮਨਾਇਆ ਜਾ ਰਿਹਾ ਹੈ। ਸਾਰੇ ਸ਼ਹਿਰ ਨਿਵਾਸੀਆਂ ਨੂੰ ਗਣਪਤੀ ਉਤਸਵ ਦੀਆਂ ਲੱਖ ਲੱਖ ਵਾਰ ਵਧਾਈਆਂ। ਔਰ ਅਸੀਂ ਬੇਨਤੀ ਕਰਦੇ ਹਾਂ ਸਭ ਸਮੂਹ ਸ਼ਹਿਰ ਨਿਵਾਸੀਆਂ ਨੂੰ, ਇਹ 10 ਦਿਨ ਗਣਪਤੀ ਦਾ ਉਤਸਵ ਜਸਪਾਲਾ ਗਲੀ ਵਿੱਚ ਮਨਾਇਆ ਜਾਏਗਾ। ਸਾਰੇ ਸ਼ਹਿਰ ਨਿਵਾਸੀ ਆ ਕੇ ਗਣਪਤੀ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰੋ, ਦਰਸ਼ਨ ਕਰੋ। ਜੈ ਗਣਪਤੀ ਮਹਾਰਾਜ। ਗਣਪਤੀ ਬੱਪਾ ਮੰਗਲ ਮੂਰਤੀ। ਜੈ ਹੋ ਗਣੇਸ਼।
जय महाराष्ट्र गणेश मंडल जसपाला गली सराफा बाजार की तरफ से हर साल की तरह आज 24वां गणेश उत्सव बड़ी धूमधाम ਨਾਲ ਮਨਾਇਆ ਜਾ ਰਿਹਾ ਹੈ। ਤੇ ਰੋਜ਼ ਸਵੇਰੇ 9 ਵਜੇ ਆਰਤੀ ਹੁੰਦੀ ਹੈ ਤੇ ਸ਼ਾਮ ਦੀ ਆਰਤੀ 8 ਵਜੇ ਹੁੰਦੀ ਹੈ ਤੇ ਕੀਰਤਨ ਵਗੈਰਾ ਹੁੰਦਾ ਸ਼ਾਮੀ। ਤੇ 1 ਤਰੀਕ ਨੂੰ ਭੰਡਾਰਾ ਹੁੰਦਾ ਵਾ ਤੇ 4 ਤਰੀਕ ਨੂੰ ਸਵੇਰੇ 11 ਵਜੇ ਸ਼ੋਭਾ ਯਾਤਰਾ ਹੁੰਦੀ, 11 ਵਜੇ ਲਾਸਟ ਦੀ ਆਰਤੀ ਕਰਕੇ ਤੇ ਸ਼ੋਭਾ ਯਾਤਰਾ ਸ਼ੁਰੂ ਹੋ ਜਾਂਦੀ ਹੈ ਤੇ ਸਾਰੇ ਸ਼ਹਿਰ ਦੀ ਪਰਿਕਰਮਾ ਕਰਕੇ ਤੇ ਸ਼ਾਮੀ 4-5 ਵਜੇ ਬਿਆਸ ਦਰਿਆ ਦੇ ਵਿੱਚ ਵਿਸਰਜਨ ਹੋ ਜਾਂਦਾ। ਤੇ ਇਸ ਮੌਕੇ ਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਇਸ ਗਣੇਸ਼ ਮੰਦਿਰ ਦੇ ਵਿੱਚ ਮੱਥਾ ਟੇਕਣ ਜ਼ਰੂਰ ਆਇਆ ਕਰੋ, ਸਵੇਰੇ ਸ਼ਾਮੀ ਆਰਤੀ ਤੇ ਆ ਜਾਇਆ ਕਰੋ ਸਵੇਰੇ। ਗਣਪਤੀ ਬੱਪਾ! ਮੰਗਲ ਮੂਰਤੀ!